ਇਹ ਲੇਡੀਜ਼ ਵਿਚਾਰੇ ਜਿਨ੍ਹਾਂ ਦੇ ਬੱਚੀ ਸੀਗੀ ਕੋਈ ਤਕਰੀਬਨ 6 ਸਾਲ ਦੀ, ਇਹ ਕਹਿੰਦੇ ਵੀ ਜਦੋਂ ਇੱਥੇ ਮੇਲਾ ਲੱਗਿਆ ਸੀ, ਇਹਨੇ ਝੂਲੇ ਲਾਏ ਸੀ, ਉਹ ਝੂਲੇ ਲੈਣ ਆਂਦੀ ਹੋਣੀ ਹੈ। ਤੇ ਅੱਜ ਉਹਦੇ ਘਰ ਤੱਕ ਪਹੁੰਚ ਗਿਆ, ਘਰ ਜਾ ਕੇ ਉਹਦਾ ਘਰ ਪੁੱਛਿਆ, ਫਿਰ ਉਸ ਤੋਂ ਬਾਅਦ ਉਹ ਪੁੱਛਿਆ ਕਿ ਜੇ ਘਰ ਨਹੀਂ ਹੈਗੀ ਤਾਂ ਕਿਹੜੇ ਸਕੂਲ ਪੜ੍ਹਦੀ ਹੈ, ਤੇ ਉਹਦੇ ਸਕੂਲ ਤੱਕ ਵੀ ਪਹੁੰਚਿਆ। ਇੱਥੇ ਕੱਲੀ ਇਹ ਕੁੜੀ ਦਾ ਮਸਲਾ ਨਹੀਂ ਸਾਹਮਣੇ ਆਇਆ, ਇਹਨੂੰ ਦੇਖ ਕੇ ਘੱਟੋ ਘੱਟ 5 ਤੋਂ 7 ਬੱਚੀਆਂ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ। ਉਹ ਵਿਚਾਰੀ ਬੱਚੀਆਂ ਜਿਹੜੀਆਂ ਡਰਦੀਆਂ ਦੱਸਦੀਆਂ ਨਹੀਂ ਸੀਗੀਆਂ ਕਿ ਇੱਥੇ ਅਸੀਂ ਕਈ ਵਾਰ ਲੰਗਰ ਵੀ ਖਾਣ ਆਣਾ ਤੇ ਸਾਨੂੰ ਬੁਲਾ ਕੇ ਪੈਸਿਆਂ ਦਾ ਲਾਲਚ ਵੀ ਦੇਣਾ ਤੇ ਗਲਤ ਹਰਕਤ ਵੀ ਮੇਰੇ ਨਾਲ ਕਰਨੀ ਹੈ। ਪਰ ਬੱਚੇ ਛੋਟੇ ਹੋਣ ਦੇ ਨਾਤੇ ਮਤਲਬ ਡਰਦੇ ਸੀਗੇ। ਆ ਛੋਟਾ ਜਿਹਾ ਬੱਚਾ ਜਿਹੜਾ ਦੱਸ ਰਿਹਾ ਵੀ ਮੈਨੂੰ ਇਹਨੇ ਪੁੱਛਣਾ ਵੀ ਖੁਸ਼ੀ ਦਾ ਘਰ ਕਿੱਥੇ ਹੈ, ਖੁਸ਼ੀ ਦਾ ਘਰ ਪੁੱਛ ਕੇ ਉੱਥੇ ਇਹਨੇ ਪਹੁੰਚਣਾ ਜਾਂ ਪਤਾ ਨਹੀਂ ਬੱਚੇ ਨਾਲ ਕੀ ਕਰਦਾ ਸੀ, ਕੀ ਨਹੀਂ ਸੀ ਕਰਦਾ।
ਸਵੇਰੇ 8:30 ਵਜੇ ਮੈਂ ਇੱਥੇ ਬੱਚੇ ਨੂੰ, ਆਪਣੇ ਦੋਹਤੇ ਨੂੰ ਛੱਡਣ ਆਈ ਸੀਗੀ ਤੇ ਮੈਂ ਐਕਚੁਅਲੀ ਨਾ ਸਕੂਲ ਵਿੱਚ ਬੱਚੇ ਨੂੰ ਅੰਦਰ ਐਂਟਰੀ ਕੀਤੀ ਆ ਤੇ ਮੈਡਮ ਨੂੰ ਕਿਹਾ ਕਿ ਇਹਦਾ ਝੋਲਾ ਫੜ ਲਓ ਤੇ ਤੁਸੀਂ ਇਹਨੂੰ ਲੈ ਜਾਓ। ਮੈਂ ਕਿਹਾ ਵੀ ਪੇਪਰ ਆ ਜਲਦੀ ਮੈਂ ਲੈਣ ਆਉਂਗੀ, ਮੁੰਡਾ ਠੀਕ ਨਹੀਂ ਹੈਗਾ। ਤੇ ਮਗਰ ਇੱਕ ਭਈਆ ਆਇਆ ਮੇਰੇ ਤੇ ਉਹ ਮੈਡਮ ਨੂੰ ਪੁੱਛਦਾ ਆਣ ਕੇ, ਮੇਰੇ ਪਿੱਛੇ ਆਣ ਕੇ ਤਾਂ ਨਾਲੇ ਮੋਹਰੇ ਖੜ ਗਿਆ ਵੀ ਮੈਡਮ ਨੂੰ ਕਹਿੰਦਾ ਆ ਕਿ ਵੀ ਖੁਸ਼ੀ ਨਾਮ ਦੀ ਵੀ ਇੱਥੇ ਲੜਕੀ ਪੜ੍ਹਦੀ ਆ। ਉਹ ਕਹਿੰਦੀ ਜੀ ਨਹੀਂ, ਇਸ ਨਾਮ ਦਾ ਕੋਈ ਬੱਚਾ ਨਹੀਂ ਇੱਥੇ ਪੜ੍ਹਦਾ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਭਗਤਪੁਰਾ ਇਲਾਕੇ ਤੋਂ ਇੱਕ ਬੇਹੱਦ ਹੀ ਚੌਂਕਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਇੱਥੇ ਇੱਕ ਵਿਅਕਤੀ ਵੱਲੋਂ 6 ਸਾਲ ਦੀ ਬੱਚੀ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਾਣਕਾਰੀ ਮੁਤਾਬਿਕ ਉਕਤ ਵਿਅਕਤੀ ਵੱਲੋਂ ਬੱਚਿਆਂ ਨੂੰ ਆਪਣੇ ਕੋਲ ਬੁਲਾਉਣ ਲਈ ਮੁਹੱਲੇ ਵਿੱਚ ਝੂਲੇ ਲਗਾਏ ਹੋਏ ਸਨ ਅਤੇ ਫਿਰ ਇੱਕ ਛੋਟੀ ਬੱਚੀ ਤੋਂ 6 ਸਾਲ ਦੀ ਲੜਕੀ ਬਾਰੇ ਪੁੱਛਦਾ ਹੈ। ਉਸ ਤੋਂ ਬਾਅਦ ਪਹਿਲਾਂ ਉਹ ਬੱਚੇ ਦੇ ਘਰ ਤੱਕ ਜਾਂਦਾ ਹੈ ਅਤੇ ਜਦੋਂ ਪਤਾ ਲੱਗਦਾ ਹੈ ਕਿ ਬੱਚੀ ਸਕੂਲ ਗਈ ਹੈ ਤਾਂ ਉਹ ਪਿੱਛਾ ਕਰਦਾ ਹੋਇਆ ਸਕੂਲ ਤੱਕ ਪਹੁੰਚ ਜਾਂਦਾ ਹੈ। ਇਲਾਕੇ ਦੇ ਲੋਕਾਂ ਨੂੰ ਜਦੋਂ ਇਹ ਵਿਅਕਤੀ ਸ਼ੱਕੀ ਲੱਗਦਾ ਹੈ ਤੇ ਉਹਨਾਂ ਨੇ ਇੱਕ ਦੂਸਰੇ ਨੂੰ ਸੂਚਨਾ ਦਿੱਤੀ ਅਤੇ ਤੁਰੰਤ ਕਾਰਵਾਈ ਕਰਦੇ ਹੋਏ ਉਕਤ ਵਿਅਕਤੀ ਨੂੰ ਕਾਬੂ ਕਰ ਲਿਆ। ਮਾਮਲੇ ਦੀ ਜਾਣਕਾਰੀ ਮਿਲਦੇ ਹੀ ਫਗਵਾੜਾ ਪੁਲਿਸ ਮੌਕੇ ਤੇ ਪਹੁੰਚੀ ਤੇ ਵਿਅਕਤੀ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸੇ ਸੰਬੰਧੀ ਸਾਡੇ ਪੱਤਰਕਾਰ ਨੇ ਜਦੋਂ ਐਮਸੀ ਪ੍ਰਿਤਪਾਲ ਕੌਰ ਤੁਲੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਮੁਹੱਲੇ ਵਿੱਚ ਇੱਕ ਵਿਅਕਤੀ ਜੋ ਕਿ ਬੱਚਿਆਂ ਨੂੰ ਖਿਡੌਣਿਆਂ ਦਾ ਲਾਲਚ ਅਤੇ ਝੂਲੇ ਦੇਣ ਦਾ ਲਾਲਚ ਦੇ ਕੇ ਆਪਣੇ ਕੋਲ ਬੁਲਾਉਂਦਾ ਸੀ ਤੇ ਅੱਜ ਇੱਕ ਲੜਕੀ ਦਾ ਪਿੱਛਾ ਕਰਦਾ ਸੀ, ਜਿਸ ਨੂੰ ਮੁਹੱਲਾ ਵਾਸੀਆਂ ਨੇ ਕਾਬੂ ਕੀਤਾ। ਅਸੀਂ ਵੀ ਆਪਣੇ ਚੈਨਲ ਫਗਵਾੜਾ ਨਿਊਜ਼ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਸਾਰੇ ਵੀ ਜਾਗਰੂਕ ਰਹੀਏ ਅਤੇ ਜੇਕਰ ਕਿਸੇ ਨੂੰ ਵੀ ਇਲਾਕੇ ਵਿੱਚ ਕੋਈ ਵੀ ਸ਼ੱਕੀ ਵਿਅਕਤੀ ਬੱਚਿਆਂ ਦੇ ਆਸ-ਪਾਸ ਘੁੰਮਦਾ ਜਾਂ ਉਹਨਾਂ ਨੂੰ ਕਿਸੇ ਕਿਸਮ ਦਾ ਲਾਲਚ ਦਿੰਦਾ ਨਜ਼ਰ ਆਵੇ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ, ਤਾਂ ਜੋ ਸਮੇਂ ਸਿਰ ਬੱਚਿਆਂ ਨੂੰ ਸੁਰੱਖਿਅਤ ਕੀਤਾ ਜਾਵੇ। ਹੋਰ ਇਸ ਬਾਬਤ ਸਾਡੇ ਸਹਿਯੋਗੀ ਨੇ ਆਸ-ਪਾਸ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਜੀ ਆਪਣਾ?
ਮੈਂ ਇੱਥੇ ਦੀ ਐਮਸੀ ਪ੍ਰਿਤਪਾਲ ਕੌਰ ਤੁੱਲੀ।
ਹਾਂ, ਮਾਮਲਾ ਕੀ ਹੈ ਮੈਡਮ ਇਹ ਜਿਹੜਾ ਸਵੇਰੇ ਸਵੇਰੇ ਮਤਲਬ ਕਿ ਅੱਜ ਇੱਕ?
ਅੱਜ ਸਵੇਰੇ 8:30 ਵਜੇ ਮੈਨੂੰ ਕਾਲ ਆਈ ਹੈ ਬੰਟੀ ਭਾਈ ਦੀ, ਕਹਿੰਦੇ 2 ਮਿੰਟ ਇੱਥੇ ਆਇਓ। ਜਦੋਂ ਆ ਕੇ ਦੇਖਿਆ ਤੇ ਪਤਾ ਲੱਗਾ ਵੀ ਆਹ ਬੰਦਾ ਫੜਿਆ ਹੋਇਆ ਸੀਗਾ। ਤੇ ਜਦੋਂ ਬੰਦੇ ਦੇ ਬਾਰੇ ਪਤਾ ਕੀਤਾ ਤੇ ਇਹ ਲੇਡੀਜ਼ ਵਿਚਾਰੇ ਜਿਨ੍ਹਾਂ ਦੇ ਬੱਚੀ ਸੀਗੀ ਕੋਈ ਤਕਰੀਬਨ 6 ਸਾਲ ਦੀ, ਇਹ ਕਹਿੰਦੇ ਵੀ ਜਦੋਂ ਇੱਥੇ ਮੇਲਾ ਲੱਗਿਆ ਸੀ, ਇਹਨੇ ਝੂਲੇ ਲਾਏ ਸੀ, ਉਹ ਝੂਲੇ ਲੈਣ ਆਂਦੀ ਹੋਣੀ ਹੈ। ਤੇ ਅੱਜ ਉਹਦੇ ਘਰ ਤੱਕ ਪਹੁੰਚ ਗਿਆ, ਘਰ ਜਾ ਕੇ ਉਹਦਾ ਘਰ ਪੁੱਛਿਆ, ਫਿਰ ਉਸ ਤੋਂ ਬਾਅਦ ਉਹ ਪੁੱਛਿਆ ਕਿ ਜੇ ਘਰ ਨਹੀਂ ਹੈਗੀ ਤਾਂ ਕਿਹੜੇ ਸਕੂਲ ਪੜ੍ਹਦੀ ਹੈ, ਤੇ ਉਹਦੇ ਸਕੂਲ ਤੱਕ ਵੀ ਪਹੁੰਚਿਆ। ਇੱਥੇ ਕੱਲੀ ਇਹ ਕੁੜੀ ਦਾ ਮਸਲਾ ਨਹੀਂ ਸਾਹਮਣੇ ਆਇਆ, ਇਹਨੂੰ ਦੇਖ ਕੇ ਘੱਟੋ ਘੱਟ 5 ਤੋਂ 7 ਬੱਚੀਆਂ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ। ਉਹ ਵਿਚਾਰੀ ਬੱਚੀਆਂ ਜਿਹੜੀਆਂ ਡਰਦੀਆਂ ਦੱਸਦੀਆਂ ਨਹੀਂ ਸੀਗੀਆਂ ਕਿ ਇੱਥੇ ਅਸੀਂ ਕਈ ਵਾਰ ਲੰਗਰ ਵੀ ਖਾਣ ਆਣਾ ਤੇ ਸਾਨੂੰ ਬੁਲਾ ਕੇ ਪੈਸਿਆਂ ਦਾ ਲਾਲਚ ਵੀ ਦੇਣਾ ਤੇ ਗਲਤ ਹਰਕਤ ਵੀ ਮੇਰੇ ਨਾਲ ਕਰਨੀ ਹੈ। ਪਰ ਬੱਚੇ ਛੋਟੇ ਹੋਣ ਦੇ ਨਾਤੇ ਮਤਲਬ ਡਰਦੇ ਸੀਗੇ। ਆ ਛੋਟਾ ਜਿਹਾ ਬੱਚਾ ਜਿਹੜਾ ਦੱਸ ਰਿਹਾ ਵੀ ਮੈਨੂੰ ਇਹਨੇ ਪੁੱਛਣਾ ਵੀ ਖੁਸ਼ੀ ਦਾ ਘਰ ਕਿੱਥੇ ਹੈ, ਖੁਸ਼ੀ ਦਾ ਘਰ ਪੁੱਛ ਕੇ ਉੱਥੇ ਇਹਨੇ ਪਹੁੰਚਣਾ ਜਾਂ ਪਤਾ ਨਹੀਂ ਬੱਚੇ ਨਾਲ ਕੀ ਕਰਦਾ ਸੀ, ਕੀ ਨਹੀਂ ਸੀ ਕਰਦਾ।
ਬੱਚੇ ਕਿੰਨੇ ਕਿੰਨੇ ਸਾਲ ਦੇ ਆ?
ਬੱਚੇ ਤਕਰੀਬਨ ਜਿਹੜੀ ਮੈਂ ਏਜ ਦੇਖੀ ਹੈ, ਮਤਲਬ 3 ਤੋਂ 6, 7, 8 ਸਾਲ ਇੱਦਾਂ ਤੱਕ ਦੇ ਬੱਚੇ ਹੈ, ਔਰ ਖਾਸ ਕਰਕੇ ਬੱਚੀਆਂ ਜਿਨ੍ਹਾਂ ਦੇ ਮਗਰ ਇਹ ਜਾਂਦਾ ਹੈ।
ਤੇ ਕਿੱਥੇ ਦਾ ਵਿਅਕਤੀ ਰਹਿਣ ਵਾਲਾ, ਕੁਝ ਪਤਾ ਚੱਲਿਆ?
ਇਹ ਆਪਣੇ ਆਪ ਨੂੰ ਪਹਿਲੇ ਸੰਗਤਪੁਰ ਕਹਿੰਦਾ ਸੀ, ਹੁਣ ਇਸ ਟਾਈਮ ਪੰਡੋਰੀ ਦਾ ਕਹਿ ਰਿਹਾ ਹੈ। ਉੱਥੇ ਕੋਈ ਦੇਵਾ ਜੀ ਹੈ, ਕਹਿੰਦਾ ਜੀ ਮੈਂ ਉਹਦਾ ਭਰਾ ਹਾਂ, ਬਾਕੀ ਸਾਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਤੇ ਪ੍ਰਸ਼ਾਸਨ ਨੂੰ ਅਸੀਂ ਦੱਸ ਦਿੱਤਾ ਗਿਆ।
ਤੇ ਇੱਥੇ ਕੀ ਕਰਨ ਆਇਆ ਸੀਗਾ?
ਇੱਥੇ ਆ ਪਿੱਛੇ ਕਿਤੇ ਝੂਲੇ ਇਹਨਾਂ ਨੇ ਹੋਰ ਲਾਏ ਹੋਏ ਆ। ਇਹਦਾ ਸਾਥੀ ਵੀ ਜਿਹੜਾ ਹੈਗਾ ਹੈ, ਇਹ ਲੇਬਰ ਦਾ ਕੰਮ ਕਰਦਾ ਉਹਦੇ ਨਾਲ, ਇਹ ਉੱਥੇ ਕਰਕੇ ਇੱਥੇ ਘੁੰਮਦਾ ਪਿਆ।
ਕੋਈ ਇਹਨੇ ਨਾਮ ਵਗੈਰਾ ਬਤਾਇਆ?
ਇਹ ਆਪਣਾ ਨਾਮ ਲੱਡੂ ਦੱਸਦਾ ਹੈ, ਬਾਕੀ ਪਤਾ ਨਹੀਂ ਹੁਣ ਸੱਚਾਈ ਕੀ ਹੈ ਇਹਦੇ ਵਿੱਚ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਨੂੰ ਆਪਾਂ ਸ਼ਿਕਾਇਤ ਕੀਤੀ ਹੈ ਤੇ ਮੈਂ ਪ੍ਰਸ਼ਾਸਨ ਨੂੰ ਇਹ ਵੀ ਕਹੂੰਗੀ ਕਿ ਇਦਾਂ ਦੇ ਬੰਦਿਆਂ ਤੇ ਨੱਥ ਪਾਣੀ ਚਾਹੀਦੀ ਹੈ, ਜਿਹੜੇ ਅਣਜਾਣ ਬੰਦੇ, ਮੈਨੂੰ ਨਹੀਂ ਪਤਾ ਇਹ ਪੰਜਾਬੀ ਹੈ ਜਾਂ ਪ੍ਰਵਾਸੀ ਹੈ, ਲੇਕਿਨ ਜਿਹੜਾ ਵੀ ਹੋਊਗਾ ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਤੇ ਇਸ ਕਰਕੇ ਇਦਾਂ ਦੇ ਬੰਦਿਆਂ ਤੇ ਨੱਥ ਪਾਓ, ਨਹੀਂ ਤੇ ਅਸੀਂ ਸਾਰੇ ਇਦਾਂ ਦੇ ਬੰਦੇ ਨੂੰ ਇੱਥੇ ਰਹਿਣ ਨਹੀਂ ਦੇਣਾ ਹੈਗਾ।
ਸ਼ਿਵਮ।
ਸ਼ਿਵਮ, ਕਿੱਥੇ ਰਹਿਣ ਵਾਲਾ ਆਪਾਂ ਪੁੱਤ?
ਆ 2 ਨੰਬਰ ਗਲੀ।
2 ਨੰਬਰ ਗਲੀ। ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ ਇੱਥੇ ਇਕੱਠੇ ਹੋਏ ਆ?
ਆ ਕਹਿੰਦੇ ਪਏ ਸੀਗੇ ਕਿ ਕਹਿੰਦੇ ਖੁਸ਼ੀ ਰਾਮ ਦੀ ਕੁੜੀ ਕਿੱਧਰ ਰਹਿੰਦੀ ਹੈ?
ਸ਼੍ਰੀ ਰਾਮ ਦੀ?
ਖੁਸ਼ੀ ਰਾਮ ਦੀ।
ਖੁਸ਼ੀ ਰਾਮ ਦੀ ਕੁੜੀ ਕਿੱਥੇ ਰਹਿੰਦੀ ਹੈ? ਇਹ ਕੌਣ ਆ ਬੰਦੇ?
ਇਹ ਉੱਥੇ ਪਿੱਛੇ ਝੂਲਾ ਲਾਇਆ ਇਹਨਾਂ ਨੇ, ਪੁੱਛਦਾ ਪਿਆ ਸੀ।
ਝੂਲੇ ਲਾਏ ਆ?
ਹਾਂਜੀ।
ਤੇ ਤੁਹਾਨੂੰ ਵੀ ਇਹਨੇ ਮੱਗੀ ਕੋਸ਼ਿਸ਼ ਕੀਤੀ?
ਨਹੀਂ।
शीला देवी।
शीला देवी जी, कहाँ रहते हैं आप?
प्रीतनगर।
हैं?
प्रीतनगर।
हाँ, क्या बात है, आप यहाँ खड़े हुए हैं आज?
ये मेरा घर पर गया था मेरे कुड़ी को ढूंढने के लिए, तो हम सोचे मेरा घर वाला को बुलाने आया है, मेरे को पता नहीं लगा। फिर मेरा कुड़ी दसा कि मम्मी, ये गलत बंदा है, ये झूला वाला अंकल है। फिर हम इसके पीछे भागे, हम बोले, "अंकल जी, अंकल जी, खड़े हो जाइए, क्या गल है?" बोलता, "कुछ नहीं, मेरा काम हो गया।" फिर भी हम जा कर के स्कूल में बोले तो स्कूल में बोलता, "स्कूल वाली दीदी कहाँ है? ये कल आया था ढूंढने के लिए।" तो फिर इसके पीछे आए तो मेरा घर वाला आया तो इसको हम ढूंढने के लिए आए तो ताता ये जंगल किधर बढ़ गया।
आपके आपके बच्चे का नाम क्या है?
मेरा बच्चे का नाम है, एक का बड़ी का नाम है कोमल, महक मोहन।
है जी?
मोहन महक।
कोमल।
मोहन।
क्या नाम क्या है?
दूसरे का नाम महक है।
महक। दोनों को लेने आया था ये?
महक को ढूंढने आया था ये।
हाँ जी।
छोटी वाली कुड़ी को ढूंढने आया था।
कितने कितने साल के बच्चे हैं आपके?
एक 6 साल का है, 8 साल का है।
6 और 8 साल के। स्कूल में पढ़ते हैं?
हाँ जी, स्कूल में पढ़ता है, जनता मॉडल, जनता मॉडल स्कूल।
कौन से स्कूल में पढ़ते हैं? जनता मॉडल स्कूल में।
ये स्कूल के अंदर बढ़ रहा था। मेरा भंजा को दे दिया गिलास, बोला यहाँ बैठो हम आते हैं बच्चे को लेकर के। इसके पीछे नहीं आते, ये बच्चा को लेकर आ जाता।
ये बच्चा उड़ाने के लिए आया था, है ना?
हाँ जी, ये बच्चे उड़ाने के लिए आया था।
तो क्या मांग रखते हैं प्रशासन से आप? पुलिस प्रशासन से क्या मांग रखते हैं?
इंसाफ चाहिए कि ये ऐसे हरकत नहीं करे किसी बच्चे के नाल, ये किसी बच्चे के नाल ऐसी हरकत नहीं करे।
ਜੀ ਨਹੀਂ ਕਰਦੇ, ਨਹੀਂ ਕਰਦੇ, ਨਹੀਂ ਕਰਦੇ ਜੀ, ਨਹੀਂ ਕਰਦੇ।
ਹਾਂਜੀ, ਮੇਰਾ ਨਾਮ ਜਸਵੀਰ ਕੌਰ ਆ ਜੀ।
ਹਾਂ, ਕਿੱਥੇ ਦੇ ਰਹਿਣ ਵਾਲੇ ਆ?
ਤੇ ਗੋਬਿੰਦਪੁਰਾ ਮਹੱਲਾ।
ਅੱਜ ਭਗਤਪੁਰੇ ਬਾਹਰ ਖੜੇ ਆ, ਕੀ ਮਾਮਲਾ ਕੀ ਸਾਰਾ?
ਹਾਂਜੀ ਸਰ, ਮੈਂ ਐਕਚੁਅਲੀ ਹੁਣੇ ਹੀ ਆਪਣੇ ਇੱਥੇ ਮੇਰੀ ਭੈਣ ਬਣੀ ਆ, ਮੈਂ ਉਹਨਾਂ ਦੇ ਆਈ ਸੀਗੀ। ਸਵੇਰੇ 8:30 ਵਜੇ ਮੈਂ ਇੱਥੇ ਬੱਚੇ ਨੂੰ ਆਪਣੇ ਦੋਹਤੇ ਨੂੰ ਛੱਡਣ ਆਈ ਸੀਗੀ ਤੇ ਮੈਂ ਐਕਚੁਅਲੀ ਨਾ ਸਕੂਲ ਵਿੱਚ ਬੱਚੇ ਨੂੰ ਅੰਦਰ ਐਂਟਰੀ ਕੀਤੀ ਆ ਤੇ ਮੈਡਮ ਨੂੰ ਕਿਹਾ ਕਿ ਇਹਦਾ ਝੋਲਾ ਫੜ ਲਓ ਤੇ ਤੁਸੀਂ ਇਹਨੂੰ ਲੈ ਜਾਓ। ਮੈਂ ਕਿਹਾ ਵੀ ਪੇਪਰ ਆ ਚੱਲਦੀ, ਮੈਂ ਲੈਣ ਆਉਂਗੀ, ਮੁੰਡਾ ਠੀਕ ਨਹੀਂ ਹੈਗਾ। ਤੇ ਮਗਰ ਇੱਕ ਭਈਆ ਆਇਆ ਮੇਰੇ ਤੇ ਉਹ ਮੈਡਮ ਨੂੰ ਪੁੱਛਦਾ ਆਣ ਕੇ ਮੇਰੇ ਪਿੱਛੇ ਅੜ ਕੇ ਤਾਂ ਨਾਲੇ ਮੋਹਰੇ ਖੜ ਗਿਆ ਵੀ ਮੈਡਮ ਨੂੰ ਕਹਿੰਦਾ ਆ ਕਿ ਵੀ ਖੁਸ਼ੀ ਨਾਮ ਦੀ ਵੀ ਇੱਥੇ ਲੜਕੀ ਪੜ੍ਹਦੀ ਆ। ਉਹ ਕਹਿੰਦੀ ਜੀ ਨਹੀਂ, ਇਸ ਨਾਮ ਦਾ ਕੋਈ ਬੱਚਾ ਨਹੀਂ ਇੱਥੇ ਪੜ੍ਹਦਾ ਤੇ ਵੀ ਤੁਸੀਂ ਇੱਧਰ ਆ ਨਾ ਪਿੱਛੇ ਇੱਕ ਸਕੂਲ ਆ, ਉੱਥੇ ਜਾ ਕੇ ਪਤਾ ਕਰ ਲਓ। ਸਰ ਉੱਥੋਂ ਵੀ ਉਹ ਨਿਕਲ ਗਿਆ ਸੀਗਾ। ਹਾਂਜੀ।
ਤੇ ਕੀ ਨਾਂ ਕੀ ਆ ਉਹ ਜੇ ਬੱਚਿਆਂ ਦੇ ਕੁਝ ਪਤਾ?
ਹਾਂਜੀ।
ਜਿਹਨਾਂ ਨੂੰ ਬੱਚਿਆਂ ਦੇ ਘਰ ਗਏ ਆ, ਉਹਨਾਂ ਦਾ ਨਾਮ ਵਗੈਰਾ ਹੈਗਾ ਬੱਚਿਆਂ ਦੇ ਕੁਝ ਪਤਾ? ਨਾਮ ਕੀ ਹੈ ਜਿਹੜੇ ਬੱਚਿਆਂ ਦਾ, ਜਿਹਨਾਂ ਦੇ ਘਰ ਇਹ ਮਈਆ ਗਿਆ ਸੀ ਲੈਣ ਲਈ ਬੱਚੇ, ਉਹਨਾਂ ਘਰ ਉਹਦੇ ਹਾਂਜੀ।
ਕਿਹੜਾ ਸਰ? ਨਹੀਂ, ਸਕੂਲ 'ਚ ਗਿਆ ਸੀ ਸਰ। ਨਹੀਂ, ਘਰ ਦਾ ਨਹੀਂ ਮੈਨੂੰ ਪਤਾ ਹੈਗਾ, ਮੈਂ ਤਾਂ ਆਪਣੇ ਬੱਚੇ ਨੂੰ ਛੱਡਣ ਆਈ ਸੀ ਸਕੂਲ ਦੇ ਵਿੱਚ।
ਅੱਜ ਇੱਕ ਭਗਤਪੁਰੇ ਦੇ ਵਿੱਚ ਖੜੇ ਆ, ਕੀ ਮਾਮਲਾ ਕੀ ਸਾਰਾ ਇਹ ਜਿਹੜਾ?
ਮਾਮਲਾ, ਮੈਂ ਸੰਜੀਵ ਸ਼ਰਮਾ ਡੀਟੂ। ਮੈਂ ਤਾਂ ਇੱਥੇ ਸੀਗਾ, ਆਪਣੇ ਵਾਲ ਕਟਿੰਗ ਕਰਵਾ ਰਿਹਾ ਸੀਗਾ ਤੇ ਮੈਨੂੰ ਇੱਥੋਂ ਇੱਕ ਦੋ ਜਣਿਆਂ ਦੇ ਫੋਨ ਆਏ ਆ ਵੀ ਕਹਿੰਦੇ ਕੋਈ ਬੰਦਾ ਫੜ ਹੋਇਆ ਇੱਥੇ, ਵੀ ਸ਼ਾਇਦ ਕੋਈ ਕਿਸੇ ਲੜਕੀ ਦਾ ਨਾਮ ਪੁੱਛਦਾ ਸੀ। ਜਦੋਂ ਇੱਥੇ ਆ ਕੇ ਕਲੀਅਰ ਕੀਤਾ ਤੇ ਬੰਦਾ ਫੜ ਹੋਇਆ ਸੀਗਾ ਤੇ ਉਹ ਕੋਈ ਖੁਸ਼ੀ ਨਾਂ ਦੀ ਕੁੜੀ ਆ, ਉਹਦਾ ਕੋਈ ਨਾਮ ਪਤਾ ਪੁੱਛ ਰਿਹਾ ਸੀਗਾ। ਮੇਰਾ ਖਿਆਲ ਆ ਵੀ ਉਹ ਸਕੂਲ ਦੇ ਕਿਸੇ ਦੇ ਮਗਰ ਵੀ ਗਿਆ ਆ। ਇਹ ਮੈਡਮ ਆ ਕੇ ਦੱਸਦੇ ਆ, ਇਹ ਆਪਣੀ ਕੁੜੀ ਨੂੰ ਛੱਡਣ ਗਏ ਸੀਗੇ, ਉੱਥੋਂ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਖੁਸ਼ੀ ਨਾਂ ਦੀ ਕੋਈ ਕੁੜੀ ਨੂੰ ਲੱਭਦਾ ਸੀਗਾ। ਸੋ ਜਦੋਂ ਉਹਨਾਂ ਦੇ ਘਰੇ ਵੀ ਪਤਾ ਕੀਤਾ, ਕਹਿੰਦੇ ਘਰੇ ਵੀ ਉਹਦੀ ਮੰਮੀ ਨੇ ਦੱਸਿਆ ਉਹਦਾ, ਜਿਹਦਾ ਨਾਂ ਸ਼ੀਲਾ ਆ ਸ਼ਾਇਦ, ਮੇਰਾ ਖਿਆਲ ਆ ਉਹਦੇ ਬਾਪ ਦਾ ਨਾਮ ਸੰਤੋਸ਼ ਵਾ, ਉਹ ਉਹਨਾਂ ਦੀ ਕੁੜੀ ਨੂੰ ਕਹਿੰਦੇ ਲੱਭਦਾ ਸੀਗਾ। ਉਹ ਤਾਂ ਇੱਥੇ ਝੂਲੇ ਲਾਉਂਦਾ ਆ ਤੇ ਝੂਲੇ ਲਾਇਓ ਆ। ਅੱਗੇ ਵੀ ਕਹਿੰਦੇ ਇੱਕ ਦੋ ਸ਼ਿਕਾਇਤਾਂ ਆਈਆਂ, ਜਿੱਦਾਂ ਮਹੱਲੇ ਵਿੱਚ ਦੱਸਦੇ ਆ ਵੀ ਇਹ ਨਿਆਣਿਆਂ ਨੂੰ ਆਪ ਸਗੋਂ ਲੈ ਕੇ ਜਾਂਦਾ ਉੱਥੇ ਝੂਲਿਆਂ ਉੱਤੇ ਝੂਟੇ ਦੇਣ ਵਾਸਤੇ ਧੱਕੇ ਦੇ ਨਾਲ। ਸੋ ਆਪਾਂ ਤਾਂ ਇਹ ਕਹਿੰਦੇ ਵੀ ਜੋ ਵੀ ਹੈਗੀ ਆ ਬਣਦੀ ਕਾਰਵਾਈ ਉਹਦੇ ਤੇ ਕਰਨੀ ਚਾਹੀਦੀ ਆ। ਜਿਹੜਾ ਵੀ ਜੋ ਸੱਚਾਈ ਆ ਉਹ ਸਾਹਮਣੇ ਆਣੀ ਚਾਹੀਦੀ ਆ। ਤੇ ਮੈਂ ਤਾਂ ਲੋਕਾਂ ਨੂੰ ਵੀ ਇਹੀ ਰਿਕੁਐਸਟ ਕਰਨਾ ਚਾਹੁੰਦਾ ਵੀ ਅੱਗੇ ਨਾਲੋਂ ਜਾਗਰੂਕ ਆਪਾਂ ਨੂੰ ਵੀ ਹੋਣਾ ਪੈਣਾ, ਕੱਲਾ ਕਾਨੂੰਨ ਦੇ ਸਿਰ ਤੇ ਨਹੀਂ ਸਿੱਟਣਾ ਪੈਣਾ ਹੈਗਾ। ਆਪਾਂ ਨੂੰ ਵੀ ਥੋੜਾ ਨੂੰ ਇਕੱਠੇ ਹੋ ਕੇ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਕਰਦੇ ਇਹਨਾਂ ਦੇ ਉੱਤੇ ਥੋੜੀ ਨੱਥ ਪਾਣੀ ਚਾਹੀਦੀ ਹੈ ਜੀ।
ਤੇ ਪੁਲਿਸ ਮਾਮਲਾ ਸ਼ਿਕਾਇਤ ਕੀਤੀ ਹੈ ਜੀ? ਪੁਲਿਸ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਹਾਂਜੀ, ਪੁਲਿਸ ਆਈ ਹੈ, ਪੁਲਿਸ ਆ ਕੇ ਲੈ ਗਈ ਉਹਨਾਂ ਨੂੰ।
ਕੋਈ ਪਤਾ ਚੱਲਾ ਕਿੱਥੇ ਦਾ ਵਿਅਕਤੀ ਹੈ, ਕਿੱਥੇ ਦਾ ਰਹਿਣ ਵਾਲਾ?
ਇਹ ਕਿੱਥੇ ਦਾ, ਚੱਕ ਪੰਡੋਰੀ ਦਾ ਕਹਿੰਦੇ ਆ। ਇਹ ਵੀ ਮੁੰਡਾ ਆਪਣੇ ਇੱਥੇ ਰਾਮਪੁਰੇ ਦਾ ਹੈਗਾ ਰੂਪਾ, ਇਹ ਉਧਰ ਜਾਂਦਾ ਰਹਿੰਦਾ ਕੰਮ ਦੇ ਸਿਲਸਿਲੇ ਵਿੱਚ। ਇਹਨੂੰ ਵੀ ਪਤਾ ਕੀਤਾ ਸੀਗਾ, ਇਹ ਪਛਾਣ ਦੇ ਵਿੱਚ ਆਇਆ ਤਾਂ ਹੈ ਨਹੀਂਗਾ। ਬਾਕੀ ਹੁਣ ਕਲੀਅਰ ਹੋਏਗਾ, ਪੁਲਿਸ ਜਦੋਂ ਵੈਰੀਫਾਈ ਕਰੇਗੀ ਤਾਂ।
ਜੀ, ਮੈਂ ਘਰ ਚਲ ਗਿਆ।
ਨਾਂ ਕੀ ਹੈ ਤੇਰਾ?
ਜੀ ਲੱਡੂ।
ਹੈ?
ਲੱਡੂ।
ਕਿੱਥੇ ਰਹਿਣਾ?
ਜੀ ਪੰਡੋਰੀ।
ਪੰਡੋਰੀ ਰਹਿਣਾ, ਇੱਥੇ ਕੀ ਕਰਨ ਆਇਆ?
ਜੀ ਇੱਥੇ ਝੂਲਾ ਲੈ ਕੇ ਆਇਆ ਮੈਂ, ਦਿਹਾੜੀ ਤੇ ਆਇਆ ਜੰਪ ਵਾਲੇ ਦਾ।
ਤੇ ਫਿਰ ਇੱਥੇ ਬੱਚੇ ਦਾ ਕੀ ਮਤਲਬ ਕੀ ਮਾਮਲਾ ਜਿਹੜਾ?
ਬੱਚੇ ਦੇ ਕੁਛ ਨਹੀਂ, ਮੈਂ ਕਿਹਾ ਝੂਲਾ ਲੈਣੀ ਹੈ, ਮੈਂ ਬੱਚਿਆਂ ਦਾ ਪਤਾ ਕਰਨੀ, ਮੈਂ ਝੂਲਾ ਹੁਣ ਕਦੀ ਲੈਣੀ ਹੈ, ਇੱਥੇ ਲੈਣ ਆਇਆ ਸੀ ਜਦੋਂ ਇੱਥੇ ਸੀ 4-5 ਦਿਨ ਬਸ ਆਏ, ਮੈਂ ਪੁੱਛਣ ਗਿਆ, ਉਹ ਕਹਿੰਦੇ ਸਕੂਲੇ ਪੜ੍ਹਦੇ ਆ। ਮੈਂ ਸਕੂਲੇ ਗਿਆ, ਮੈਂ ਇੱਥੇ ਨੂੰ ਆ ਗਿਆ, ਚਾਹ ਲੈ ਕੇ, ਚਾਹ ਲੈਣ ਗਿਆ ਸੀਗਾ ਉੱਥੇ, ਚਾਹ ਲੈ ਕੇ ਮੈਂ ਇੱਥੇ ਨੂੰ ਆ ਗਿਆ ਬਸ।
ਨਹੀਂ, ਤੂੰ ਸਕੂਲੇ ਕਰਨ ਗਿਆ ਸੀ ਕੁੜੀ ਦੇ?
ਸਕੂਲੇ ਮੈਂ ਗਿਆ ਨੀ, ਚਾਹ ਲੈ ਕੇ ਆ ਗਿਆ ਸਕੂਲੇ।
ਨਹੀਂ,
ਉਹਦਾ ਕੀ ਪੁੱਛਣ ਗਿਆ ਸੀ? ਉਹ ਕਹਿੰਦੇ ਸਕੂਲੇ ਗਏ।
ਹਾਂ, ਫਿਰ ਤੂੰ।